ਸਤਿਗੁਰ ਸੱਚੇ ਪਾਤਸ਼ਾਹ ਕੀਰਤਪੁਰ Sahib ਬਖਸ਼ਿਸ਼ਾਂ ਕਰ ਰਿਹਾ। ਗੁਰੂ ਅੱਠਵੇਂ ਪਾਤਸ਼ਾਹ, ਇਹਨਾਂ ਦੇ ਵੱਡੇ ਭਰਾ ਦਾ ਨਾਂ ਸੀ ਬਾਬਾ ਰਾਮ ਰਾਏ। ਜਦੋਂ ਗੁਰਿਆਈ ਮਿਲੀ ਅੱਠਵੇਂ ਸਤਿਗੁਰੂ ਨੂੰ ਤੇ ਇਹ 5 ਕੁ ਸਾਲ ਵੱਡੇ ਨੇ, ਭਾਵ 10 ਸਾਲ ਦੇ ਕਰੀਬ ਉਮਰ ਹੈ ਬਾਬਾ ਰਾਮ ਰਾਏ ਦੀ। ਹੁਣ ਇਹਨੇ ਕਿਹਾ ਵੀ ਵੱਡਾ ਮੈਂ ਸੀ, ਗੁਰਿਆਈ ਮੈਨੂੰ ਮਿਲਣੀ ਚਾਹੀਦੀ ਸੀ। ਦੇਖੋ ਜਿਵੇਂ ਭਾਈ ਪ੍ਰਿਥੀਆ ਕਹਿੰਦਾ ਮੈਂ ਵੱਡਾ ਸੀ, ਮੈਂ ਵੱਡਾ ਸੀ, ਕਈਆਂ ਨੇ ਹੋ ਚੱਕ ਦਿੱਤਾ। ਰਾਮ ਰਾਏ ਔਰੰਗਜ਼ੇਬ ਕੋਲ ਗਿਆ ਵੀ ਮੇਰੇ ਨਾਲ ਇਨਸਾਫ ਨਹੀਂ ਹੋਇਆ, ਮੈਂ ਵੱਡਾ ਸੀ, ਗੁਰਿਆਈ ਮੈਨੂੰ ਨਹੀਂ ਮਿਲੀ, ਉਹਨਾਂ ਦੀ ਉਮਰ ਛੋਟੀ ਹੈ। ਉਸ ਵੇਲੇ ਜਿਹੜਾ ਔਰੰਗਜ਼ੇਬ ਸੀ ਇਹਨੇ ਕੀ ਕੀਤਾ, ਜਦ ਰਾਮ ਰਾਏ ਦਾ ਹਾਲ ਸਾਰਾ ਸੁਣਿਆ, ਉਸ ਵੇਲੇ ਇਸ ਨੇ ਰਾਜਾ ਮਿਰਜ਼ਾ ਜੈ ਸਿੰਘ ਤੇ ਦੀਵਾਨ ਪਰਸਰਾਮ ਨੂੰ ਕੀਰਤਪੁਰ Sahib ਘੱਲਿਆ ਔਰੰਗਜ਼ੇਬ। ਜਿਸ ਵੇਲੇ ਉਹ ਸੱਚੇ ਪਾਤਸ਼ਾਹ ਜੀ ਦੇ ਕੋਲ ਆਏ, ਬੇਨਤੀ ਕੀਤੀ, ਅੱਠਵੇਂ ਸਤਿਗੁਰੂ ਕਹਿੰਦੇ ਵੀ ਅਸੀਂ ਨਹੀਂ ਜਾਣਾ। ਉੱਥੇ ਇੱਕ ਬਚਨ ਆਉਂਦਾ, ਅੱਠਵੇਂ ਸਤਿਗੁਰੂ ਕਹਿੰਦੇ ਨਹਿ ਮਲੇਛ ਕੋ ਦਰਸ਼ਨ ਦੇਹ, ਅਸੀਂ ਉਹਨੂੰ ਦਰਸ਼ਨ ਨਹੀਂ ਦੇਣੇ। ਦੇਖੋ ਉਮਰ ਕਿੰਨੀ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਨਿਰਭੈ ਯੋਧੇ ਕੀ ਬਚਨ ਕਰ ਰਹੇ, ਉਹ ਜਾਣਦੇ ਨੇ। ਇਹ ਔਰੰਗਜ਼ੇਬ ਨੇ ਅਜੇ ਜਿੱਥੇ ਗੱਦੀ ਲੈਣ ਵਾਸਤੇ ਪਹਿਲਾਂ ਜ਼ੁਲਮ ਕੀਤੇ ਤੇ ਅਜੇ ਹੋਰ ਵੀ ਇਹਨੇ ਜ਼ੁਲਮ ਬੜੇ ਕਰਨੇ ਆ। ਸਰਮਦ ਫਕੀਰ ਵਰਗੇ ਖਤਮ ਕੀਤੇ ਨੇ, ਹੋਰ ਵੀ ਕਈ ਸੰਤ ਮਹਾਤਮਾ ਖਤਮ ਕੀਤੇ। ਅੱਠਵੇਂ ਸਤਿਗੁਰੂ ਜਾਣਦੇ ਨੇ ਇਸ ਔਰੰਗਜ਼ੇਬ ਨੇ ਨੌਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕਰਨਾ, ਜਿਨ੍ਹਾਂ ਨੇ ਸੰਸਾਰ ਦੇ ਭਲੇ ਵਾਸਤੇ, ਧਰਮ ਵਾਸਤੇ, ਤੇਰੀ ਜੰਜੂ ਦੀ ਰਾਖੀ ਵਾਸਤੇ ਸ਼ਹਾਦਤ ਦੇਣੀ ਹੈ, ਤੇ ਇਹਨੇ ਕੰਮ ਕਰਨਾ। ਅੱਠਵੇਂ ਸਤਿਗੁਰੂ ਜਾਣਦੇ ਨੇ ਇਹਦੇ ਹੁਕਮ ਨਾਲ ਫੌਜਾਂ ਚੜ੍ਹਨੀਆਂ ਨੇ, ਅਨੰਦਪੁਰ Sahib ਦੇ ਯੁੱਧ ਹੋਣੇ ਆ, ਚਾਹੇ ਉਹ ਪਹਾੜੀਏ ਰਾਜੇ ਹੋਣ, ਚਾਹੇ ਵੱਡੇ ਵੱਡੇ ਜਰਨੈਲ ਹੋਣ। ਇਹਦੇ ਹੁਕਮ ਨਾਲ ਹੀ ਇਹ ਚਮਕੌਰ Sahib ਦੇ ਯੁੱਧ ਜਿਹਦੇ ਵਿੱਚ ਮਹਾਨ ਸ਼ਹੀਦ ਹੋਣੇ ਆ ਗੁਰੂ ਦਸਮ ਪਾਤਸ਼ਾਹ ਦੇ ਸਾਹਿਬਜ਼ਾਦੇ ਦੋਵੇਂ ਵੱਡੇ ਤੇ ਪੰਜਾਂ ਤਿੰਨ ਪਿਆਰੇ ਤੇ ਬਾਕੀ ਸਿੰਘ ਸ਼ਹੀਦ ਹੋਣਗੇ। ਇਹਦੇ ਹੁਕਮ ਨਾਲ ਹੀ ਦਸਮ ਪਾਤਸ਼ਾਹ ਦੇ ਮਾਤਾ ਮਾਤਾ ਗੁਜਰ ਕੌਰ ਜੀ ਤੇ ਦਸਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਸਰਹੰਦ ਸ਼ਹੀਦ ਹੋਣਗੇ, ਤੇ ਇਹਨੂੰ ਅਸੀਂ ਦਰਸ਼ਨ ਨਹੀਂ ਦੇਣੇ। ਨਹਿ ਮਲੇਛ ਕੋ ਦਰਸ਼ਨ ਦੇ ਹੈ।
ਇਹ ਜਿਹੜਾ ਰਾਜਾ ਸੀ ਨਾ ਮਿਰਜ਼ਾ ਜੈ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਵੀ ਸੰਗਤ ਦੀ ਵੀ ਬੇਨਤੀ ਹੈ, ਤੁਸੀਂ ਨਾ ਦਰਸ਼ਨ ਦਿਓ ਪਰ ਸੰਗਤ ਤੇ ਕਿਰਪਾ ਕਰੋ। ਕਹਿੰਦੇ ਠੀਕ ਹੈ, ਸੰਗਤ ਨੂੰ ਦਰਸ਼ਨ ਦਿਆਂਗੇ। ਉਸ ਵੇਲੇ ਤਿਆਰੇ ਕਰ ਲਏ ਕੀਰਤਪੁਰ Sahib ਤੋਂ। ਜਿਸ ਵੇਲੇ ਕੀਰਤਪੁਰ Sahib ਤੋਂ ਚੱਲੇ, ਸਾਰੀ ਸੰਗਤ ਹੀ ਨਾਲ ਚੱਲ ਪਈ, ਸਰਸਾ ਦਰਿਆ ਤੱਕ ਆ ਗਈ। ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਦੇਖੋ ਭਾਈ ਤੁਸੀਂ ਇਉਂ ਕਰੋ, ਸਭ ਮਾਈ ਭਾਈ ਤੁਸੀਂ ਵਾਪਸ ਜਾਓ, ਸਾਰਿਆਂ ਨੇ ਦਿੱਲੀ ਨਹੀਂ ਜਾਣਾ। ਸੱਚੇ ਪਾਤਸ਼ਾਹ ਅਸੀਂ ਆਪ ਜੀ ਤੋਂ ਬਗੈਰ ਰਹਿ ਨਹੀਂ ਸਕਦੇ, ਆਹ ਦਰਸ਼ਨ ਕਿੱਥੋਂ ਕਰਾਂਗੇ, ਆਹ ਬਚਨ ਕਿੱਥੋਂ ਸੁਣਾਂਗੇ, ਸਾਡੀਆਂ ਕੌਣ ਭਾਵਨਾਵਾਂ ਪੂਰੀਆਂ ਕਰੇਗਾ। ਨੇਤਰਾਂ 'ਚ ਪਿਆਰ ਦਾ ਜਲ ਹੈ। ਸੱਚੇ ਪਾਤਸ਼ਾਹ ਆਹ ਦਰਸ਼ਨ ਆਹ ਬਚਨ ਕਿਵੇਂ ਸਾਨੂੰ ਪ੍ਰਾਪਤ ਹੋਣ। ਅੱਠਵੇਂ ਸਤਿਗੁਰੂ ਸੱਚੇ ਪਾਤਸ਼ਾਹ ਦਿਆਲ ਸਤਿਗੁਰੂ ਉਸ ਵੇਲੇ ਸੰਗਤ ਨੂੰ ਉੱਥੇ ਉਪਦੇਸ਼ ਦੇ ਰਹੇ ਨੇ ਸਰਸਾ ਦੇ ਕੰਢੇ। ਕੀ ਬਚਨ ਕਰ ਰਹੇ ਨੇ? ਕਹਿੰਦੇ ਗੁਰਸਿੱਖੋ, ਜਿਹੜਾ ਮਾਈ ਭਾਈ ਗੁਰਸਿੱਖ ਅੰਮ੍ਰਿਤ ਵੇਲਾ ਸੰਭਾਲੇਗਾ, ਸ਼ੁੱਧ ਹਿਰਦੇ ਨਾਲ ਬੈਠੇਗਾ, simran ਕਰੇਗਾ, ਬਾਣੀ ਪੜ੍ਹੇਗਾ, ਧਰਮ ਦੀ ਕਿਰਤ ਕਰੇਗਾ, ਕਾਰ ਵਿਹਾਰ ਕਰਦਿਆਂ waheguru ਨੂੰ ਯਾਦ ਰੱਖੇਗਾ, ਸਤਿਗੁਰੂ ਸਦਾ ਹੀ ਉਹਦੇ ਅੰਗ ਸੰਗ ਰਹਿਣਗੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਦੇ ਨਾਲ ਹੈ ਹਰ ਵੇਲੇ ਸਾਧ ਸੰਗਤ। ਆ ਬਚਨ ਕੀਤੇ ਹੈ। ਤੇ ਉਸ ਵੇਲੇ ਸੰਗਤਾਂ ਉੱਥੋਂ ਸਤਿਗੁਰੂ ਦੇ ਬਚਨ ਪ੍ਰਾਪਤ ਕਰਕੇ, ਬਖਸ਼ਿਸ਼ਾਂ ਪ੍ਰਾਪਤ ਕਰਕੇ ਵਾਪਸ ਹੁੰਦੀਆਂ ਨੇ। ਆਪ ਜੀ ਦੇ ਨਾਲ 50 ਗੁਰਸਿੱਖ ਸ਼ਸਤਰਧਾਰੀ ਨੇ, ਕੋਈ ਹੋਰ ਖਾਸ ਗੁਰਸਿੱਖ ਤੇ ਆਪ ਜੀ ਦੇ ਮਾਤਾ ਜੀ ਹਨ। ਇੱਥੋਂ ਚੱਲਦੇ ਸਰਸਾ ਪਾਰ ਕਰਕੇ ਆਪ ਜੀ ਪਹੁੰਚੇ ਨੇ ਰੋਪੜ। ਇੱਥੇ ਰਾਜਾ ਸੀ ਭੂਪ ਸਿੰਘ। ਸਾਧ ਸੰਗਤ ਜੀ ਉਹਨੇ ਨਾ ਸਤਿਗੁਰੂ ਦੇ ਦਰਸ਼ਨ ਕੀਤੇ ਹੈ। Sahib ਨੇ ਇੱਕ ਦਿਨ ਬਖਸ਼ਿਆ ਇਸ ਨੂੰ, ਇਹਨੇ ਬਹੁਤ ਸੇਵਾ ਕੀਤੀ ਸੱਚੇ ਪਾਤਸ਼ਾਹ ਜੀ ਦੀ ਤੇ ਨਾਲ ਜਿਹੜੇ ਹੋਰ ਗੁਰਸਿੱਖ ਮਾਈ ਭਾਈ ਸੀ, ਸੰਗਤ ਸੀ। Sahib ਪ੍ਰਸੰਨ ਹੋ ਗਏ, ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਸਮਲ ਪੰਨੇ। ਸੇਵਾ ਵੀ ਕੀਤੀ ਤੇ ਇਲਾਹੀ ਬਾਣੀ ਦਾ Kirtan ਵੀ ਸੁਣਿਆ।
ਤੇ ਇਹਦੀ ਬੇਨਤੀ ਸੇਵਾ ਪ੍ਰਵਾਨ ਹੋ ਗਈ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਦ੍ਰਿਸ਼ਟੀ ਉੱਤੇ ਕੀਤੀ। ਨਾਨਕ ਨਦਰੀ ਨਦਰ ਨਿਹਾਲ, ਇਹਨੂੰ ਨਿਹਾਲ ਕੀਤਾ। ਇੱਥੋਂ Sahib ਚਾਲੇ ਪਾਉਂਦੇ ਹੋਏ ਅੱਗੇ ਜਾਂਦੇ ਆ। ਕੁਛ ਸਮਾਂ ਸਫ਼ਰ ਕਰਦੇ ਹੋਏ ਜਿਸ ਵੇਲੇ ਆਪ ਜੀ ਨਗਰ ਪੰਜੋਖਰਾ, ਜੋ ਅੱਜ ਪੰਜੋਖਰਾ ਸਾਹਿਬ, ਉੱਥੇ ਪਹੁੰਚਦੇ ਆ। ਉੱਥੇ ਆਸਣ ਲਾਏ। ਆਲੇ ਦੁਆਲਿਓਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਮਨ ਬੈਰਾਗ ਪਿਆ, ਦਰਸ਼ਨ ਦੇਖਣੇ ਕਾ ਚਾਉ। ਸੇਵਾ ਚੱਲ ਰਹੀ ਹੈ, ਸੰਗਤ ਪੰਗਤ ਗੁਰੂ ਕੇ ਲੰਗਰ ਚੱਲਦੇ ਹੈ, ਇੱਧਰ Kirtan ਹੋ ਰਿਹਾ ਹੈ, ਸਤਿਗੁਰ ਦੇ ਬੱਚੇ ਸੰਗਤਾਂ ਸਰਵਣ ਕਰਦੀਆਂ।